ਬਾਈ ਯਾਰ ਚੌਥਾ ਗੇੜਾ।
ਕੀ ਹੋ ਗਿਆ ਬਾਈ ਯਾਰ, ਕਾਹਦੇ ਵਾਸਤੇ ਗੁੱਸੇ ਹੋਏ ਫਿਰਦਾ ਹੈ?
ਡੇਢ ਸੌ ਕਿਲੋ ਡੇਢ ਸੌ ਕਿਲੋਮੀਟਰ ਆ ਯਾਰ ਫਰੀਦਕੋਟ, ਕੰਮ ਦਾ ਟਾਈਮ ਆ ਯਾਰ, ਕਦੋਂ ਗੇੜੇ ਮਰਵਾਈ ਜਾਂਦਾ?
ਫੇਰ ਫੇਰ ਕੀ ਹੋ ਗਿਆ? ਚੱਲ ਆਪਾਂ ਤਾਂ ਕੋਈ ਗੇੜਾ ਮਰਵਾਇਆ ਹੀ ਨਹੀਂ ਤੇਰਾ।
ਨਹੀਂ ਯਾਰ, ਚੌਥਾ ਹੋ ਗਿਆ ਗੇੜਾ ਅੱਜ ਯਾਰ।
ਅੱਛਾ ਗਏ ਕੀ ਫਿਰ ਕੀ ਗੱਲ ਗੱਲ ਕੀ ਹੋ ਗਈ?
ਹਾਂ, ਤੇ ਡੈਕ ਚੌਥਾ ਲੈਣਾ ਹੈ ਅੱਜ ਯਾਰ।
ਅੱਛਾ, ਚੌਥਾ ਡੈਕ ਲੈਣ ਆਏ ਹੋ, ਇਹ ਗੱਲ ਦੱਸਣਾ ਫਿਰ, ਸਾਨੂੰ ਤਾਂ ਡਰਾ ਹੀ ਦਿੱਤਾ ਸੀ ਤੂੰ।
ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਅੱਜ ਬਾਈ ਫਰੀਦਕੋਟ ਏਰੀਏ ਦੇ ਵਿੱਚੋਂ ਆਪਣੇ ਕੋਲੇ ਚੌਥਾ ਸੈੱਟ ਲੈਣ ਵਾਸਤੇ ਆਏ ਨੇ ਬਾਰਾਂ ਇੰਚੀ। ਆਜੋ ਤੁਹਾਨੂੰ ਆਪਾਂ ਦਿਖਾ ਦਈਏ। ਬਾਰਾਂ ਇੰਚੀ ਛੇ ਸਪੀਕਰ ਲੱਗੇ ਹੋਏ ਨੇ, ਛੇ ਇੰਚੀ ਪੇਟੀ ਦੇ ਵਿੱਚ ਦੋ ਬੇਸਾਂ ਲਾਈਆਂ ਹੋਈਆਂ ਤੇ ਇੱਕ ਆ ਦਿੱਤਾ ਆਪਾਂ ਬਾਈ ਨੂੰ ਓਵਲ ਜਿਹਦੇ 'ਚ ਚਾਰ ਸਪੀਕਰ ਲੱਗੇ ਹੋਏ ਨੇ ਛੇ ਇੰਚੀ ਤੇ ਅੱਠ ਵਾਲਾ ਮੋਨੋ, ਮੋਨੋ ਦਾ ਟੂਲ ਤੇ ਤਾਰਾਂ ਦੀ ਬੈਰਿੰਗ ਆਪਾਂ ਸਾਰੀ A to Z ਬਣਾ ਕੇ ਦਿੱਤੀ ਆ ਤੇ ਲੇਜ਼ਰ ਪੱਤੀਆਂ ਫਿਟਿੰਗ ਕਰਨ ਵਾਸਤੇ ਜਿੰਨੀਆਂ ਵੀ ਯੂਜ਼ ਹੋਈਆਂ ਸਾਰੀਆਂ ਲੇਜ਼ਰ ਪੱਤੀਆਂ ਯੂਜ਼ ਹੋਈਆਂ ਨੇ। ਤੇ ਕਰਦੇ ਆ ਬਾਈ ਨਾਲ ਗੱਲਬਾਤ ਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਜੀ। ਅਮਰੀਕ ਸਿੰਘ ਜੀ, ਦਾਨਾਰੁਮਾਣਾ ਜੀ।
ਪਿੰਡ ਬਾਈ ਜੀ? ਠੀਕ ਆ ਬਾਈ ਜੀ। ਤੇ ਤੇ ਬਾਈ ਜੀ ਪਹਿਲਾ ਸੈੱਟ ਲੈ ਕੇ ਜਾ ਰਹੇ ਹੋ,
ਇਹ ਚੌਥਾ ਬਾਈ ਜੀ।
ਚੌਥਾ ਸੈੱਟ ਲੈ ਕੇ ਜਾ ਰਹੇ ਹੋ?
ਹਾਂਜੀ,
ਠੀਕ ਆ ਬਾਈ ਜੀ। ਤੇ ਉਹ ਕਿਵੇਂ ਚੱਲਦੇ ਆ ਪਹਿਲਾਂ ਵਾਲੇ?
ਚੰਗੇ ਚੱਲੇ ਤਾਂ ਹੀ ਆਏ ਆ ਜੀ ਦੁਬਾਰਾ।
ਤੇ ਫਿਟਿੰਗ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ?
ਬਹੁਤ ਵਧੀਆ ਜੀ, ਫਿਟਿੰਗ ਬਹੁਤ ਚੰਗੀ ਆ, ਤਾਂ ਹੀ ਲੈ ਕੇ ਚੱਲੇ ਆ ਬਾਈ। ਇੰਨੀ ਕਰਕੇ ਨਹੀਂ ਦਿੰਦਾ ਕੋਈ ਜਿੰਨੀ ਫਿਟਿੰਗ ਤੁਸੀਂ ਚੰਗੀ ਕਰਕੇ ਦਿੰਦੇ ਆ।
ਠੀਕ ਹੈ, ਠੀਕ ਠੀਕ ਆ ਬਾਈ ਜੀ।
ਹਾਂ।
ਜੇ ਤੁਹਾਨੂੰ ਵੀ ਇਸ ਤਰ੍ਹਾਂ ਸੈੱਟ ਚਾਹੀਦਾ ਜਿਹੜਾ ਲਾਈਫ ਟਾਈਮ ਲੰਬਾ ਚੱਲੇ, ਫਿਟਿੰਗ ਕਰਨ ਦੀ ਕੋਈ ਦਿੱਕਤ ਨਾ ਆਵੇ, ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰਿਓ। ਧੰਨਵਾਦ ਦੋਸਤੋ।